ਪੀਹੇ ਅੰਨ੍ਹੀ ਚੱਟੇ ਕੁੱਤਾ, ਪੀਹੇ ਅੰਨ੍ਹੀ ਚੱਟੇ ਕੁੱਤਾ, ਨਾਲ ਬਿਆਨਾ ਸਾਰਨ ਬੁੱਤਾ। ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ। ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ। ਮਾਰ ਕੇ ਠੇਡੇ ਲਾਹੀਆਂ ਪੱਗਾਂ, ਜਿਉਂਦਿਆਂ ਨੂੰ ਹੀ ਲਾਈਆਂ ਅੱਗਾਂ। ਮਾਰ ਕੇ ਠੇਡੇ ਲਾਹੀਆਂ ਪੱਗਾਂ, ਜਿਉਂਦਿਆਂ ਨੂੰ ਹੀ ਲਾਈਆਂ ਅੱਗਾਂ। ਲਾਹ ਕੇ ਚੁੰਨੀਆਂ ਪੱਟੀਆਂ ਗੁੱਤਾਂ, ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ। ਮੰਗਣ ਜੇਕਰ ਹੱਕ ਕਿਸਾਨ, ਮਾਰਨ ਮੁੱਕੀ ਕੱਢਣ ਜਾਨ। ਮੰਗਣ ਜੇਕਰ ਹੱਕ ਕਿਸਾਨ, ਮਾਰਨ ਮੁੱਕੀ ਕੱਢਣ ਜਾਨ। ਇਉਂ ਭੌਂਕਣ ਜਿਉਂ ਹਲਕਿਆ ਕੁੱਤਾ, ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ। ਚਾਰ ਚੁਫੇਰਿਓਂ ਪਾਏ ਘੇਰੇ, ਜਿੱਧਰ ਦੇਖੋ ਚੋਰ ਲੁਟੇਰੇ। ਚਾਰ ਚੁਫੇਰਿਓਂ ਪਾਏ ਘੇਰੇ, ਜਿੱਧਰ ਦੇਖੋ ਚੋਰ ਲੁਟੇਰੇ। ਰਾਤ ਨੂੰ ਡਾਕੇ ਦਿਨੇ ਹੀ ਲੁੱਟਾਂ, ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ। ਉੱਜੜ ਗਿਆ ਹੈ ਤੇਰਾ ਬਾਗ, ਉੱਠ ਖੜ੍ਹ ਲੋਕਾ ਹੁਣ ਤਾਂ ਜਾਗ। ਉੱਜੜ ਗਿਆ ਏ ਤੇਰਾ ਬਾਗ, ਉੱਠ ਖੜ੍ਹ ਲੋਕਾ ਹੁਣ ਤਾਂ ਜਾਗ। ਮਾਨਾਂ ਨਸ਼ਿਆਂ ਖਾ ਲਏ ਧੀਆਂ ਪੁੱਤਾਂ, ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ। ਜਾਗ ਵੇ ਲੋਕਾ ਜਾਗ, ਕਿਉਂ ਲੰਮੀਆਂ ਤਾਣ ਕੇ ਸੁੱਤਾ, ਕਿਉਂ ਲੰਮੀਆਂ ਤਾਣ ਕੇ ਸੁੱਤਾ।